ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ, ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ।
ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ, ਇਹ ਪੰਜਾਬ ਦੀ ਆਵਾਜ਼ ਚੁੱਕਣ ਦੀ, ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ। ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨਾਂ ਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ ਉਹਨੇ ਚਿਰ ਬੰਦੇ ਇਕੱਠੇ ਕਰਕੇ।
ਤਨ ਮਨ ਫਿੱਕਾ ਹੋਏ। ਬਿਨ ਪਰਮੇਸ਼ਰ ਜੋ ਕਰੇ, ਬਿਟ ਸੋ ਜੀਵਨ ਸੋਏ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਕਿਵੇਂ ਕਮਿਊਨਿਸਟ ਪੱਖੀ ਇਤਿਹਾਸਕਾਰਾਂ ਨੇ ਅਕਬਰ ਨੂੰ ਭਾਰਤ ਦਾ ਇੱਕ ਮਹਾਨ ਸ਼ਾਸਕ ਸਾਬਤ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ, ਉਵੇਂ ਹੀ ਅੱਜ ਇਹ ਅਤੇ ਅੱਜ ਦੇ ਪੱਤਰਕਾਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਇਸ ਸਦੀ ਦਾ ਮਹਾਨ ਨੇਤਾ, ਕੱਟੜ ਇਮਾਨਦਾਰ ਨੇਤਾ ਪ੍ਰਚਾਰਨ ਵਿੱਚ ਲੱਗੇ ਹੋਏ ਹਨ। ਜਿਵੇਂ ਮੁਗਲ ਬਾਦਸ਼ਾਹ ਅਕਬਰ ਦੇ ਦਰਬਾਰ ਵਿੱਚ ਨੌ ਰਤਨ ਹੁੰਦੇ ਸਨ, ਉਵੇਂ ਹੀ ਦਿੱਲੀ ਵਿੱਚ ਵੀ ਦੋਸਤੋ ਦਿੱਲੀ ਗਵਰਨਮੈਂਟ ਵੇਲੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸੌਰਵ ਭਾਰਦਵਾਜ, ਸੋਮਨਾਥ ਭਾਰਤੀ, ਆਤਿਸ਼ੀ ਮਾਰਲੇਨਾ ਵਰਗੇ ਨਵਰਤਨ ਇਹਨਾਂ ਦੀ ਵਜ਼ਾਰਤ ਵਿੱਚ ਸ਼ਾਮਲ ਸਨ। ਬਿਲਕੁਲ ਉਵੇਂ ਹੀ ਪੰਜਾਬ ਵਿੱਚ ਵੀ ਭਗਵੰਤ ਮਾਨ ਦੀ ਗਵਰਨਮੈਂਟ ਵਿੱਚ ਹੀ ਆਮ ਆਦਮੀ ਪਾਰਟੀ ਦੇ ਨੌ ਅਨਮੋਲ ਰਤਨ ਸ਼ਾਮਲ ਹਨ। ਇਹਨਾਂ ਨਵਰਤਨਾਂ ਵਿੱਚੋਂ ਦੋਸਤੋ ਮਾਲਵੇ ਦੇ ਵਿਜੇ ਸਿੰਗਲਾ, ਕਾਮਰੇਡ ਲਾਲ ਚੰਦ ਕਟਾਰੂਚੱਕ ਪਠਾਨਕੋਟ ਤੋਂ, ਸ਼੍ਰੀਮਾਨ ਰਮਨ ਅਰੋੜਾ ਜੀ ਜਲੰਧਰ ਵਾਲੇ ਅਤੇ ਰੋਪੜ ਤੋਂ ਸੰਦੋਹਾ ਵਾਹਵਾ ਨਿਖਰ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਏ ਸਨ। ਕਈ ਹੋਰ ਲੀਡਰਾਂ ਦੇ ਵੀ ਦੋਸਤੋ ਮਾਫੀਆ, ਖਾਸ ਕਰਕੇ ਮਾਈਨਿੰਗ ਮਾਫੀਆ ਦੇ ਇਲਜ਼ਾਮ ਵੀ ਲੱਗਦੇ ਰਹੇ ਹਨ। ਪਰ ਅੱਜ ਕੱਲ੍ਹ ਇਹਨਾਂ ਨਵਰਤਨਾਂ ਵਿੱਚੋਂ ਇੱਕ ਹੋਰ ਰਤਨ ਮਾਲਵੇ ਤੋਂ M L A Harmeet Singh Pathanmajra, ਉਹਨਾਂ ਨੇ ਆਪਣੀ ਵਾਹਵਾ ਚਮਕ ਬਖੇਰੀ ਹੈ, ਲੋਕਾਂ ਦੇ ਸਾਹਮਣੇ ਉਹ ਪੂਰੇ ਨਿਖਰ ਕੇ ਆ ਗਏ ਹਨ। ਅੱਜ ਮਾਨ ਸਰਕਾਰ ਦੇ ਇਸ ਨਵਰਤਨ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। M L A Pathan Majra ਅਤੇ ਸਰਕਾਰ ਦੋਹਾਂ ਨੇ ਹੋਛੀ ਸਿਆਸਤ ਖੇਡਣ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਉਹ ਵੀ ਅੱਜ ਦੀ ਵੀਡੀਓ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ, ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ।
ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ, ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਦੇ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਪਰਚਾ ਦਰਜ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ, ਇਹ ਪੰਜਾਬ ਦੀ ਆਵਾਜ਼ ਚੁੱਕਣ ਦੀ, ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਿਆ। ਤੇ ਮੈਂ ਸਾਰੇ ਐਮਐਲਏ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਜੇ ਤੁਸੀਂ ਨਾ ਜਾਗੇ ਤਾਂ ਤੁਹਾਡਾ ਕੱਖ ਨਹੀਂ ਬਣਨਾ।
ਬਿਲਕੁਲ ਜੀ ਬਿਲਕੁਲ, ਅਸੀਂ ਇਸ ਨਾਲ ਪੂਰੇ ਸਹਿਮਤ ਹਾਂ। ਜੇ ਦਿੱਲੀ ਵਾਲੇ ਆਪਣੀ ਪਤਨੀ ਤੇ ਕੁੱਤੇ ਛੱਡਣ ਦੇ ਆਰੋਪੀ ਆਮ ਆਦਮੀ ਪਾਰਟੀ ਦੇ ਨੇਤਾ ਸੋਮਨਾਥ ਭਾਰਤੀ ਉਹਨਾਂ ਦੇ ਹੱਕ ਵਿੱਚ ਖੜ੍ਹੇ ਹੋ ਸਕਦੇ ਹਨ, ਤਾਂ ਫਿਰ ਪੰਜਾਬੀ ਪੰਜਾਬ ਵਾਲੇ ਤਿੰਨ ਸੌ ਛਿਹੱਤਰ ਦੇ ਕੇਸ ਵਿੱਚ ਫਰਾਰ ਹੋਏ ਐਚ ਐਸ ਪਠਾਨ ਮਾਜਰਾ ਉਹਨਾਂ ਦੇ ਹੱਕ ਵਿੱਚ ਕਿਉਂ ਨਾ ਖੜ੍ਹੇ ਹੋਣ? ਮੀਡੀਆ ਵਿੱਚ ਤਾਂ ਦੋਸਤੋ ਅੱਜ ਕੱਲ੍ਹ ਇਹੋ ਕੁਝ ਪ੍ਰਚਾਰਿਆ ਜਾ ਰਿਹਾ ਹੈ। ਇਹ ਗੱਲ ਝੂਠ ਨਹੀਂ ਹੈ ਦੋਸਤੋ, ਕਿਉਂਕਿ ਅਸੀਂ ਹਰ ਜਿਮਨੀ ਚੋਣ ਵੇਲੇ ਪੰਜਾਬੀ ਸੁਪਰ ਮੋਹਰ ਲਾਉਂਦੇ ਹੀ ਹਾਂ। ਸਭ ਤੋਂ ਪਹਿਲਾਂ ਦੋਸਤੋ ਜਾਣਦੇ ਹਾਂ ਕਿ ਅੱਜ ਜੋ ਇਹ ਆਮ ਆਦਮੀ ਪਾਰਟੀ ਦਾ ਨੇਤਾ ਐਮ ਐਲ ਏ ਕੋਹੇਨੂਰ ਹੀਰੇ ਵਾਂਗੂ ਪੰਜਾਬ ਦੀ ਸਿਆਸਤ ਵਿੱਚ ਚਮਕ ਰਿਹਾ ਹੈ, ਕੌਣ ਹੈ ਇਹ ਕੋਹੇਨੂਰ ਹਰਮੀਤ ਸਿੰਘ ਪਠਾਨ ਮਾਜਰਾ? ਇਹ ਨੇ ਦੋਸਤੋ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਪਿੰਡ ਸਨੌਰ ਦੇ ਹਲਕੇ ਦੇ ਵਿਧਾਇਕ ਆਮ ਆਦਮੀ ਪਾਰਟੀ ਦੇ M L A Harmeet Singh Pathan Majra. ਉਹਨਾਂ ਨੂੰ ਦੋਸਤੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਸਨੌਰ ਵਾਲਿਆਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟਾਂ ਪਾ ਕੇ ਐਮ ਐਲ ਏ ਬਣਾਇਆ ਸੀ। ਪੰਜਾਹ ਸਾਲਾ ਨੌਜਵਾਨ ਚੌਦਾਂ ਅਗਸਤ ਉੱਨੀ ਸੌ ਪਝੱਤਰ ਨੂੰ ਜਨਮੇ ਹਰਮੀਤ ਸਿੰਘ ਪਠਾਨ ਮਾਜਰਾ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਵਿੱਚ ਬਹੁਤੇ ਨੇਤਾ ਚੁਣੇ ਹੋਏ ਵਿਧਾਇਕ ਉਹ ਕਾਂਗਰਸ ਪਾਰਟੀ, ਕਮਿਊਨਿਸਟ ਨੇਤਾ ਜਾਂ ਅਕਾਲੀ ਦਲ ਤੋਂ ਹੀ ਆਏ ਹੋਏ ਸਨ। ਬਿਲਕੁਲ ਇੰਜ ਹੀ ਇਸ ਸਨੌਰ ਦੇ ਨੇਤਾ ਇਸ M L A H S Pathan Majra ਉਹਨਾਂ ਨਾਲ ਵੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਦੋਸਤੋ ਉੱਨੀ ਸੌ ਨੱਬੇ ਬਾਨਵੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਸਨ। ਇਹ ਉਸਦੇ ਯੂਥ ਲੀਡਰ ਹੁੰਦੇ ਸਨ ਉਸ ਵੇਲੇ। ਉਸ ਵੇਲੇ ਇਹ ਮਨਪ੍ਰੀਤ ਸਿੰਘ ਬਾਦਲ ਦੇ ਕਾਫੀ ਨੇੜੇ ਮੰਨੇ ਜਾਂਦੇ ਸਨ। ਦੋਸਤੋ, ਦੋ ਹਜ਼ਾਰ ਪੰਦਰਾਂ ਵਿੱਚ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਕੱਢ ਦਿੱਤਾ ਗਿਆ ਤਾਂ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਵੀ ਲੜੀ ਸੀ, ਪਰ ਦੋਸਤੋ ਇਹ ਉਹ ਚੋਣ ਹਾਰ ਗਏ ਸਨ। ਉਹਨਾਂ ਦਿਨਾਂ ਵਿੱਚ ਦੋਸਤੋ ਆਮ ਆਦਮੀ ਪਾਰਟੀ ਪੰਜਾਬ ਵਿੱਚ ਆਪਣੇ ਪੈਰ ਪਸਾਰ ਰਹੀ ਸੀ। ਉਹਨਾਂ ਦੀ ਨਜ਼ਰ ਅਕਾਲੀ ਦਲ ਚੋਂ ਕੱਢੇ ਹੋਏ ਦੋ ਹਜ਼ਾਰ ਸਤਾਰਾਂ ਦੀ ਚੋਣ ਹਾਰ ਚੁੱਕੇ ਇਸ ਨੇਤਾ ਦੇ ਉੱਪਰ ਪਈ। ਆਮ ਆਦਮੀ ਪਾਰਟੀ ਨੇ ਝੱਟ ਹੀ ਇਸ ਕੋਹੇਨੂਰ ਹੀਰੇ ਨੂੰ ਪਛਾਣ ਲਿਆ। ਹਰਮੀਤ ਸਿੰਘ ਪਠਾਨ ਮਾਜਰਾ ਨੇ ਦੋ ਹਜ਼ਾਰ ਅਠਾਰਾਂ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਇੰਜ ਉਹ ਦੋਸਤੋ ਦੋ ਹਜ਼ਾਰ ਅਠਾਰਾਂ ਵਿੱਚ ਕੱਟੜ ਇਮਾਨਦਾਰ ਨੇਤਾ ਬਣ ਗਏ ਸਨ। ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ ਸਨੌਰ ਦੀ ਜਨਤਾ ਨੇ ਇਹਨਾਂ ਨੂੰ ਉਨਤਾਲੀ ਹਜ਼ਾਰ ਵੋਟਾਂ ਤੋਂ ਵੱਡੇ ਫਰਕ ਨਾਲ ਜਿਤਾ ਕੇ ਇਹਨਾਂ ਦੀ ਹਰਮਨ ਪਿਆਰੇ ਹੋਣ ਦੇ ਉੱਪਰ ਪੂਰੀ ਮੋਹਰ ਲਗਾ ਦਿੱਤੀ।
ਤੇ ਇਹ ਜਿਹੜੀ ਸਰਕਾਰ ਆ, ਇਹ ਬਿਲਕੁਲ ਜਿਹੜਾ ਦਿੱਲੀ ਵਾਲੇ ਵਰਤ ਚੁੱਕੇ ਆ। ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ, ਮੰਤਰੀਆਂ ਨੂੰ, ਇਕੱਠੇ ਹੋ ਕੇ ਤੁਰ ਪਓ ਯਾਰ, ਕਿੱਡੀ ਕੁ ਗੱਲ ਆ, ਕੀ ਤੁਹਾਨੂੰ ਕੋਈ ਖਾ ਚੱਲਿਆ, ਠੀਕ ਹੈ ਕਿ ਨਹੀਂ? ਤੇ ਐਵੇਂ ਡਰਨ ਦੀ ਲੋੜ ਨਹੀਂ, ਇਹਨੂੰ ਸਰਕਾਰ ਨੂੰ ਜਗਾ ਲਓ, ਚੰਗੇ ਰਹੋਗੇ। ਮੈਨੂੰ ਕੋਈ ਫਰਕ ਨਹੀਂ, ਮੈਂ ਇੱਕੋ ਗੱਲ ਕਹਿੰਦਾ ਵੀ ਮੇਰੇ ਵਰਗੇ ਪੰਜਾਹ ਹੋਰ ਹਰਮੀਤ ਜੰਮ ਜਾਣਗੇ।
ਜੇ ਕ੍ਰਿਸ਼ਨ ਕੁਮਾਰ ਨਹੀਂ ਸੂਤਰ ਆਉਂਦਾ, ਜਿਹੜੇ ਮਹਿਕਮੇ ਚੋਂ ਗਿਆ ਉਹਨੇ ਉਹਦਾ ਬੇੜਾ ਗਰਕ ਕੀਤਾ। ਹੁਣ ਇੱਥੇ ਅੱਜ ਇਹ ਰੇਤਾ ਚੁੱਕਣ ਦਿੰਦਾ ਲੋਕਾਂ ਨੂੰ ਉਹਨਾਂ ਦਰਿਆਵਾਂ ਚੋਂ, ਅੱਜ ਉਹ ਬਾਹਰ ਨਾ ਪਾਣੀ ਨਿਕਲਦਾ, ਠੀਕ ਹੈ ਕਿ ਨਹੀਂ? ਇੱਥੇ ਵੋਟਾਂ ਮੰਗਣ ਸਾਨੂੰ ਐਮਐਲਏ ਨੂੰ ਆਉਣਾ ਪੈਣਾ। ਸਾਡੀ ਲੋਕਾਂ ਨੇ ਗਿੱਚੀ ਫੜਦੀ, ਤੂੰ ਕੀ ਕੀਤਾ ਤੂੰ ਓਏ? ਤੂੰ ਆਨਾ ਵੀ ਬਾਹਰਲੇ ਭਜਾਓ, ਹਲਕਾ ਬਚਾਓ, ਤੂੰ ਕੀ ਕਰ ਲਿਆ? ਕਿ ਮੈਨੂੰ ਪਤਾ, ਮੈਂ ਸਰਪੰਚ ਵੀ ਰਿਹਾ, ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ, ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਸਾਰੀਆਂ ਏਬੀਸੀ ਨਾਲ ਪੜ੍ਹ ਕੇ ਗਿਆ, ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਿਹਾ। ਮੈਨੂੰ ਇਹਨਾਂ ਲੋਕਾਂ ਦਾ, ਮੈਂ ਇਹਨਾਂ ਦੇ ਵਿੱਚ ਰਿਹਾ ਵੀ ਕੀ ਸਾਡੇ ਹਾਲਾਤ ਹੈ ਤੇ ਕੀ ਇਹਨਾਂ ਦੇ ਹਾਲਾਤ ਆ, ਇਹ ਮੈਨੂੰ ਦੱਸ ਨਹੀਂ ਸਕਦੇ। ਮੇਰੇ ਕੋਲ ਸਾਰੇ ਆਉਂਦੇ, ਕਿਸਾਨ ਯੂਨੀਅਨ ਵਾਲੇ ਵੀ, ਦੂਜੇ ਵੀ ਆਉਂਦੇ ਆ। ਆਹ ਕੁਐਸਚਨ ਲਾ, ਮੈਂ ਉਦੋਂ ਪਹਿਲਾਂ ਲਾਇਆ ਹੁੰਦਾ। ਇਹ ਮੈਨੂੰ ਜਿਹੜੀ ਇਹਨਾਂ ਨੇ ਚੀਜ਼ ਦੱਸਣੀ ਉਹ ਮੈਨੂੰ ਪਤਾ।
ਦੋਸਤੋ, ਦੱਸਦੇ ਹਨ ਕਿ ਇਹਨਾਂ ਨੇ ਇਹ ਬਿਆਨ ਆਪਣੀ ਹੀ ਸਰਕਾਰ ਦੇ ਖਿਲਾਫ ਦਿੱਤਾ ਹੈ ਤੇ ਫਿਰ ਇਸ ਕਰਕੇ ਇਹਨਾਂ ਖਿਲਾਫ ਕਾਰਵਾਈ ਹੋਈ ਹੈ ਅਤੇ ਇਹ ਭਗੌੜੇ ਹੋ ਗਏ ਹਨ। ਆਪਣੀ ਹੀ ਸਰਕਾਰ ਖਿਲਾਫ ਬੋਲਣ ਕਰਕੇ, ਹਰ ਵੇਲੇ ਲੋਕਾਂ ਦੇ ਹੱਕ ਵਿੱਚ ਖੜ੍ਹੇ ਹੋਣ ਕਰਕੇ ਇਹਨਾਂ ਖਿਲਾਫ ਪੁਲਿਸ ਕਾਰਵਾਈ ਇਹ ਹੋਈ ਹੈ, ਇਹ ਪ੍ਰਚਾਰ ਰਹੇ ਹਨ ਇਹ। ਪਰ ਕੀ ਸੱਚ ਹੀ ਇੰਜ ਹੋਇਆ ਹੈ ਦੋਸਤੋ, ਜਾਂ ਇਹ ਇਹਨਾਂ ਦਾ ਇੱਕ ਸਟੰਟ ਹੈ? ਦੱਸਿਆ ਜਾਂਦਾ ਹੈ ਕਿ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੁੱਕ ਵਿੱਚ ਆ ਕੇ ਇਹ ਸਭ ਕੁਝ ਕੀਤਾ ਹੈ ਤਾਂ ਜੋ ਕਿ ਹੜ੍ਹਾਂ ਵੇਲੇ ਆਮ ਆਦਮੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਹੋਰ ਭੰਡ ਸਕੇ, ਬਦਨਾਮ ਕਰ ਸਕੇ। ਬਾਕੀ ਦੋਸਤੋ, ਇਹ ਸਭ ਤਾਂ ਅੰਦਾਜ਼ੇ ਹੁੰਦੇ ਹਨ ਕਿ ਇਸ ਪਿੱਛੇ ਕੌਣ ਹੈ। ਬਾਕੀ ਰਹੀ ਕੇਸ ਦੀ ਗੱਲ, ਇਹ ਕਿਉਂ ਅਤੇ ਕਿਵੇਂ ਫਰਾਰ ਹੋਏ, ਉਸ ਬਾਰੇ ਜਾਣਨ ਤੋਂ ਪਹਿਲਾਂ ਇਹਨਾਂ ਬਾਰੇ ਥੋੜ੍ਹੀ ਹੋਰ ਜਾਣਕਾਰੀ ਪ੍ਰਾਪਤ ਕਰ ਲੈਣੀ ਠੀਕ ਹੋਵੇਗੀ। ਦੋਸਤੋ, ਇਹ ਆਮ ਆਦਮੀ ਪਾਰਟੀ ਦੇ ਨੇਤਾ ਹਨ। ਆਮ ਆਦਮੀ ਪਾਰਟੀ ਮਤਲਬ ਆਮ ਆਦਮੀ, ਬਿਲਕੁਲ ਆਮ ਆਦਮੀ ਜੋ ਪੰਜਾਬ ਵਿੱਚ ਵਸਦਾ ਹੈ, ਔਖਾ ਸੌਖਾ ਹੋ ਕੇ ਕਿਰਤ ਕਮਾਈ ਕਰਦਾ ਹੈ ਅਤੇ ਆਪਣੇ ਪਰਿਵਾਰ ਨੂੰ ਪਾਲਦਾ ਹੈ। ਉਹਨਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਇਹੋ ਜਿਹੇ ਲੋਕਾਂ ਦੀ ਹੀ ਪਾਰਟੀ ਆਮ ਆਦਮੀ ਪਾਰਟੀ। ਦੋਸਤੋ, ਅਕਾਲੀ ਦਲ ਬਾਦਲ ਤਾਂ ਜ਼ਗੀਰਦਾਰਾਂ, ਜ਼ਿਮੀਂਦਾਰਾਂ ਦੀ, ਧਨਾਢ ਜ਼ਿਮੀਂਦਾਰਾਂ ਦੀ ਪਾਰਟੀ ਹੈ, ਇਹ ਪ੍ਰਚਾਰਿਆ ਗਿਆ। ਕਾਂਗਰਸ ਨੂੰ ਰਾਜੇ ਮਹਾਰਾਜਿਆਂ ਦੀ ਅਤੇ ਅਮੀਰ ਧਨਾਢ ਲੋਕਾਂ ਦੀ ਪਾਰਟੀ ਦੱਸਦੇ ਹੋਏ ਇਹ ਨਿੰਦਦੇ ਰਹੇ ਹਨ। ਬੀਜੇਪੀ ਨੂੰ ਵੀ ਦੋਸਤੋ ਇਹ ਵਪਾਰੀਆਂ ਦੀ, ਲਾਲਿਆਂ ਦੀ ਪਾਰਟੀ ਅਤੇ ਅੱਜ ਕੱਲ੍ਹ ਅੰਬਾਨੀ ਅਤੇ ਅਡਾਨੀ ਦੀ ਪਾਰਟੀ ਦੱਸ ਕੇ ਇਹ ਨਿੰਦ ਰਹੇ ਹਨ। ਪਰ ਆਮ ਆਦਮੀ ਪਾਰਟੀ ਇਹ ਆਮ ਲੋਕਾਂ ਦੀ, ਆਮ ਜਿਹੇ ਲੋਕਾਂ ਦੀ ਪਾਰਟੀ, ਇਹਨਾਂ ਨੇ ਇਹ ਟੈਗ ਆਪਣੇ ਉੱਪਰ ਲਵਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਇਹ ਆਮ ਆਦਮੀ ਹਨ ਜਾਂ ਧਨਾਢ ਲੋਕਾਂ ਦੀ ਹੀ ਇੱਕ ਪਾਰਟੀ ਹੈ। ਦੋਸਤੋ, ਲੁਧਿਆਣੇ ਜਿਮਨੀ ਚੋਣ ਵਿੱਚ ਜੋ ਮਿੱਤਲ ਸਾਹਿਬ ਆਮ ਆਦਮੀ ਪਾਰਟੀ ਵੱਲੋਂ ਜਿੱਤ ਕੇ ਆਏ ਹਨ, ਉਹ ਕਿੰਨੇ ਕੁ ਆਮ ਆਦਮੀ ਹਨ ਸਭ ਨੂੰ ਪਤਾ ਹੀ ਹੈ। ਕਿੰਨੇ ਕਰੋੜਾਂ ਜਾਂ ਕਹੀਏ ਕਰੋੜਾਂ ਨਹੀਂ ਸ਼ਾਇਦ ਅਰਬਾਂ ਦੀ ਧਨ ਸੰਪਤੀ ਦੇ ਮਾਲਕ ਹਨ ਉਹ ਲੋਕ, ਸਭ ਜਾਣਦੇ ਹੀ ਹਨ। ਉਹ ਗਰੀਬਾਂ ਦੇ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਦੇ ਹਨ ਜਾਂ ਧਨਾਢਾਂ ਦੀ, ਧਨਾਢ ਵਪਾਰੀਆਂ ਦੀ, ਇਸ ਦਾ ਫੈਸਲਾ ਤੁਹਾਡੇ ਦੇ ਉੱਪਰ ਛੱਡਦੇ ਹਾਂ ਦੋਸਤੋ, ਜਾਂ ਫਿਰ ਲੁਧਿਆਣੇ ਵੈਸਟ ਦੇ ਵੋਟਰਾਂ ਉੱਪਰ। ਦੋਸਤੋ, ਇਸ ਪਾਰਟੀ ਦੀ ਇਹ ਸਥਿਤੀ ਅੱਜ ਤੋਂ ਹੀ ਨਹੀਂ, ਸ਼ੁਰੂ ਤੋਂ ਹੀ ਇੰਜ ਸੀ, ਬਸ ਮੀਡੀਆ ਰਾਹੀਂ ਇੱਕ ਝੂਠਾ ਮਖੌਟਾ ਬਣਾ ਕੇ ਜਨਤਾ ਮੂਹਰੇ ਪੇਸ਼ ਕੀਤਾ ਗਿਆ। ਇਹੋ ਕੁਝ ਸਨੌਰ ਦੇ ਇਸ ਵਿਧਾਇਕ ਨਾਲ ਵੀ ਹੈ ਜੋ ਅੱਜਕੱਲ੍ਹ ਤਿੰਨ ਸੌ ਛਿਹੱਤਰ ਦੇ ਕੇਸ ਵਿੱਚ ਫਰਾਰ ਹੋ ਗਏ ਹਨ। ਦੋਸਤੋ, ਹਰਮੀਤ ਸਿੰਘ ਪਠਾਨ ਮਾਜਰਾ ਕਿੱਤੇ ਵਜੋਂ ਇੱਕ ਕਿਸਾਨ ਆਪਣੇ ਆਪ ਨੂੰ ਦੱਸਦੇ ਹਨ। ਚੋਣਾਂ ਵੇਲੇ ਦੋਸਤੋ ਜੋ ਐਫੀਡੇਵਿਟ ਦਿੱਤਾ ਜਾਂਦਾ ਹੈ, ਉਸ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਕਿਸਾਨ ਦਰਸਾਇਆ ਸੀ, ਜਿਸ ਮੁਤਾਬਕ ਇਹਨਾਂ ਕੋਲ ਚਾਰ ਕਰੋੜ ਚੌਵੀ ਲੱਖ ਦੀ ਐਗਰੀਕਲਚਰ ਲੈਂਡ ਹੁੰਦੀ ਸੀ। ਦੋਸਤੋ, ਇਹਨਾਂ ਕੋਲ ਪੱਚੀ ਲੱਖ ਦਾ ਘਰ ਹੁੰਦਾ ਸੀ। ਸੋਚਿਓ, ਪੱਚੀ ਲੱਖ ਦਾ ਘਰ। ਇਸ ਤੋਂ ਇਲਾਵਾ ਇਹਨਾਂ ਕੋਲ ਦਸ ਲੱਖ ਦੀ ਦੋਸਤੋ ਨੋਨ ਐਗਰੀਕਲਚਰ ਲੈਂਡ ਸੀ। ਕੀ ਤੁਹਾਨੂੰ ਵਿਸ਼ਵਾਸ ਆਇਆ ਜੋ ਇਹਨਾਂ ਨੇ ਉਸ ਵੇਲੇ ਦੱਸਿਆ ਇਹ ਸੱਚ ਹੋਵੇਗਾ? ਪਰ ਅੱਜ ਅੱਜ ਦੱਸਦੇ ਹਨ ਕਿ ਆਮ ਆਦਮੀ ਪਾਰਟੀ ਦੇ ਇਸ ਐਮਐਲਏ ਕੋਲ, ਇਸ ਦੇ ਪਰਿਵਾਰ ਕੋਲ ਲਗਭਗ ਢਾਈ ਤਿੰਨ ਸੌ ਏਕੜ ਦੇ ਕਰੀਬ ਜ਼ਮੀਨ ਦੀ ਮਾਲਕੀ ਹੈ ਪੰਜਾਬ ਅਤੇ ਹੋਰ ਸਟੇਟਾਂ ਵਿੱਚ। ਆਮ ਆਦਮੀ ਪਾਰਟੀ ਦਾ ਐਮਐਲਏ ਬਣਦੇ ਹੀ ਕਿਹੜੇ ਚਿਰਾਗ ਦਾ ਚਿੰਨ੍ਹ ਦੋਸਤੋ ਇਸ ਦੇ ਹੱਥ ਵਿੱਚ ਆ ਗਿਆ ਸੀ ਕਿ ਇੰਨੀ ਪ੍ਰਾਪਰਟੀ, ਇੰਨੀ ਜ਼ਮੀਨ ਬਣ ਗਈ। ਦੋਸਤੋ, ਇਹਨਾਂ ਕੱਟੜ ਇਮਾਨਦਾਰਾਂ ਦਾ ਸੱਚ ਜਾਣਨ ਲਈ ਤੁਸੀਂ ਆਪਣੇ ਆਪ ਦੇ ਉੱਪਰ ਇਹ ਕ੍ਰਾਈਟੀਰੀਆ ਲਾ ਕੇ ਵੇਖੋ। ਬਹੁਤਿਆਂ ਦੀ ਦੋਸਤੋ ਮਸਾਂ ਰੋਟੀ ਹੀ ਪੂਰੀ ਹੁੰਦੀ ਹੋਵੇਗੀ, ਘਰ ਦੇ ਖਰਚ ਬੜੇ ਔਖੇ ਪੂਰੇ ਹੁੰਦੇ ਹੋਣਗੇ। ਜੇ ਕਿਸੇ ਆਮ ਆਦਮੀ ਜਾਂ ਛੋਟੇ-ਮੋਟੇ ਕਿਸਾਨ ਨੂੰ ਥੋੜ੍ਹੀ ਬਹੁਤੀ ਬੱਚਤ ਹੁੰਦੀ ਵੀ ਹੋਵੇਗੀ ਤਾਂ ਦੋਸਤੋ ਉਹ ਵੱਧ ਤੋਂ ਵੱਧ ਤਿੰਨ ਚਾਰ ਸਾਲਾਂ ਵਿੱਚ ਜ਼ਮੀਨ ਜਾਂ ਆਪਣੀ ਪ੍ਰਾਪਰਟੀ ਦੁੱਗਣੀ ਹੀ ਕਰ ਸਕਦਾ ਹੈ। ਪਰ ਇਹ ਕੱਟੜ ਇਮਾਨਦਾਰਾਂ ਦੀ ਪਾਰਟੀ ਦਾ ਵਿਧਾਇਕ, ਇਸ ਦੇ ਪਰਿਵਾਰ ਕੋਲ ਢਾਈ ਤਿੰਨ ਸੌ ਕਿੱਲੇ ਜ਼ਮੀਨ ਆ ਗਈ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾਓ ਕਿ ਇਸ ਵੇਲੇ ਪੰਜਾਬ ਸਰਕਾਰ ਵਿੱਚ ਕੀ ਹੋ ਰਿਹਾ ਹੈ, ਆਮ ਆਦਮੀ ਪਾਰਟੀ ਦੇ ਐਮ ਐਲ ਏ ਮੰਤਰੀ ਕੀ ਕਰ ਰਹੇ ਹੋਣਗੇ, ਇਹਨਾਂ ਨੇ ਵੀ ਕੀ ਕੀਤਾ ਹੈ। ਜਦੋਂ ਦੋਸਤੋ ਇਸ ਕੋਲ ਪਾਵਰ ਤੇ ਪੈਸਾ ਆਇਆ, ਜੀ ਹਾਂ, ਜ਼ਮੀਨ ਵੀ ਇਹਨਾਂ ਨੇ ਪੈਸੇ ਨਾਲ ਹੀ ਖਰੀਦੀ ਹੋਵੇਗੀ, ਬਥੇਰਾ ਪੈਸਾ ਇਹਨਾਂ ਨੇ ਹੋਰ ਕਈ ਪਾਸੇ ਐਡਜਸਟ ਵੀ ਕੀਤਾ ਹੋਵੇਗਾ, ਇਨਵੈਸਟਮੈਂਟ ਕੀਤੀ ਹੋਵੇਗੀ, ਲਾਇਆ ਹੋਵੇਗਾ। ਇੰਨੀ ਦੋਸਤੋ ਅੰਨੀ ਦੌਲਤ ਆਉਣ ਤੋਂ ਬਾਅਦ ਬਹੁਤਿਆਂ ਦਾ ਦਿਮਾਗ ਖਰਾਬ ਹੋ ਜਾਣਾ ਬਿਲਕੁਲ ਸੁਭਾਵਿਕ ਹੀ ਹੈ। ਕਹਿੰਦੇ ਹਨ ਕਿ ਪੈਸਾ ਤੇ ਸ਼ੋਹਰਤ ਸਿਰ ਚੜ੍ਹ ਕੇ ਬੋਲਦੀ ਹੈ। ਇਹਨਾਂ ਨਾਲ ਵੀ ਦੋਸਤੋ ਇੰਜ ਹੀ ਹੋਇਆ ਹੈ। ਇਹਨਾਂ ਨਾਲ ਵੀ ਦੋਸਤੋ ਕੁਝ ਕੰਟਰੋਵਰਸੀਜ਼ ਜੁੜਨ ਲੱਗ ਪਈਆਂ ਸਨ। ਆਜੋ ਹੁਣ ਇਹਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਇਹ ਪਹਿਲਾਂ ਤੋਂ ਹੀ ਵਿਆਹੇ ਹੋਏ ਸਨ, ਪਰ ਸਤੰਬਰ ਇੱਕ ਦੋ ਹਜ਼ਾਰ ਪੱਚੀ ਨੂੰ ਇਹਨਾਂ ਖਿਲਾਫ ਜ਼ੀਰਕਪੁਰ, ਜੋ ਮੋਹਾਲੀ ਚੰਡੀਗੜ੍ਹ ਦੇ ਨਜ਼ਦੀਕ ਪੈਂਦਾ ਹੈ, ਉੱਥੋਂ ਦੀ ਇੱਕ ਮਹਿਲਾ ਨੇ ਇਹਨਾਂ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਿੱਤੀ। ਉਸ ਮਹਿਲਾ ਮੁਤਾਬਕ ਇਹ ਇਹਨਾਂ ਦੀ ਪਤਨੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਦੋ ਹਜ਼ਾਰ ਇੱਕੀ ਵਿੱਚ ਇਹਨਾਂ ਦੇ ਨਾਲ ਵਿਆਹ ਕੀਤਾ ਸੀ। ਇਲਜ਼ਾਮ ਇਹਨਾਂ ਖਿਲਾਫ ਇਹ ਸੀ ਦੋਸਤੋ ਕਿ ਪਠਾਨ ਮਾਜਰਾ ਨੇ ਉਹਨਾਂ ਤੋਂ ਲੁਕੋਇਆ ਕਿ ਇਹ ਪਹਿਲੇ ਤੋਂ ਵਿਆਹੇ ਹੋਏ ਹਨ। ਆਪਣੇ ਆਪ ਨੂੰ ਬਿਲਕੁਲ ਛੜੇ ਛੜੰਗ ਦੱਸਦੇ ਹੋਏ ਇਹਨਾਂ ਨੇ ਉਸ ਮਹਿਲਾ ਨਾਲ ਧੋਖੇ ਨਾਲ ਵਿਆਹ ਕੀਤਾ। ਇੰਜ ਉਸ ਮਹਿਲਾ ਦਾ ਕਹਿਣਾ ਹੈ ਕਿ ਉਸ ਨਾਲ ਧੋਖਾ ਹੋਇਆ ਹੈ, ਉਸ ਦਾ ਸਰੀਰਕ ਸ਼ੋਸ਼ਣ ਹੋਇਆ ਹੈ। ਦੋਸਤੋ, ਉਸ ਮਹਿਲਾ ਦਾ ਮੰਨਣਾ ਹੈ ਕਿ ਜੇ ਉਸ ਨੂੰ ਪਤਾ ਹੁੰਦਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਪਹਿਲੇ ਤੋਂ ਹੀ ਵਿਆਹਿਆ ਹੋਇਆ ਹੈ, ਤਾਂ ਉਹ ਪਠਾਨ ਮਾਜਰੇ ਨਾਲ ਸ਼ਾਇਦ ਵਿਆਹ ਹੀ ਨਹੀਂ ਕਰਵਾਉਂਦੀ। ਹੁਣ ਉਹ ਆਪਣੇ ਆਪ ਨੂੰ ਠੱਗੀ ਜਿਹੀ ਮਹਿਸੂਸ ਕਰ ਰਹੀ ਹੈ, ਉਸ ਨਾਲ ਚੀਟਿੰਗ ਹੋਈ ਹੈ। ਉਸ ਮੁਤਾਬਕ ਉਸ ਦਾ ਸੈਕਸ਼ੂਅਲ ਐਕਸਪਲੋਇਟੇਸ਼ਨ ਹੋਇਆ ਹੈ। ਉਹ ਬੇਸ਼ੱਕ ਦੋਸਤੋ ਪਠਾਨ ਮਾਜਰਾ ਜੀ ਐਮ ਐਲ ਏ ਹਨ, ਪਰ ਉਹਨਾਂ ਖਿਲਾਫ ਜੋ ਮਾਮਲਾ ਪੁਲਿਸ ਕੋਲ ਗਿਆ, ਗੰਭੀਰ ਅਪਰਾਧ ਦਾ ਮਾਮਲਾ ਬਣਦਾ ਸੀ। ਦੋਸਤੋ, ਅੰਦਰ ਖਾਤੇ ਐਮ ਐਲ ਏ ਸਾਹਿਬ ਉਹ ਸਭ ਕੁਝ ਕਰ ਰਹੇ ਹੋਣਗੇ ਜੋ ਕੀਤਾ ਜਾਂਦਾ ਹੈ ਇਹਨਾਂ ਕੇਸਾਂ ਵਿੱਚ, ਕਿਸੇ ਮੀਡੀਏਟਰ ਰਾਹੀਂ ਸਮਝੌਤੇ ਦੀ ਕੋਸ਼ਿਸ਼, ਡਰਾ ਕੇ ਜਾਂ ਧਨ ਪੈਸਾ ਦੇ ਕੇ ਛੁਟਕਾਰੇ ਦੀ ਕੋਸ਼ਿਸ਼। ਹੋ ਸਕਦਾ ਹੈ ਕਿ ਉਹ ਮਹਿਲਾ ਬਹੁਤ ਵੱਡੀ ਰਕਮ ਮੰਗ ਰਹੀ ਹੋਵੇ ਜਾਂ ਜਾਂ ਫਿਰ ਦੋਸਤੋ ਪਠਾਨ ਮਾਜਰੇ ਨੂੰ ਸਬਕ ਸਿਖਾਉਣ ਦੇ ਚੱਕਰ ਵਿੱਚ ਹੋਵੇ। ਇਸ ਮਾਮਲੇ ਵਿੱਚ ਦੋਸਤੋ ਕੁਝ ਵੀ ਹੋ ਸਕਦਾ ਹੈ। ਬਾਕੀ ਪੁਲਿਸ ਤੇ ਵੀ ਰਾਜਸੀ ਪ੍ਰਭਾਵ ਦਾ ਇਸਤੇਮਾਲ ਕੀਤਾ ਗਿਆ ਹੋਵੇਗਾ। ਪਰ ਦੂਜੇ ਪਾਸੇ ਜੋ ਮਹਿਲਾ ਹੈ ਦੋਸਤੋ, ਦੋ ਹਜ਼ਾਰ ਇੱਕੀ ਤੋਂ ਇਹਨਾਂ ਦੀ ਦੂਸਰੀ ਪਤਨੀ ਦੇ ਤੌਰ ਤੇ ਇਹਨਾਂ ਨਾਲ ਰਹਿ ਰਹੀ ਸੀ, ਉਹ ਕਿਹੜਾ ਪੈਸੇ ਪੱਖੋਂ ਜਾਂ ਜਾਣ ਪਛਾਣ ਪੱਖੋਂ ਐਵੇਂ ਹੀ ਹੋਵੇਗੀ। ਇਹਨਾਂ ਦੇ ਘਰ ਜੋ ਦੋ ਨੰਬਰ ਦੀ ਮਾਇਆ ਆਂਦੀ ਹੋਵੇਗੀ, ਥੋੜ੍ਹੀ ਬਹੁਤੀ ਉਸਨੇ ਵੀ ਤਾਂ ਸਾਂਭੀ ਹੋਵੇਗੀ। ਦੋਸਤੋ, ਕੁੱਲ ਮਿਲਾ ਕੇ ਐਮ ਐਲ ਏ ਪਠਾਨ ਮਾਜਰਾ ਦੀ ਵਾਹ ਨਹੀਂ ਚੱਲੀ ਇਸ ਕੇਸ ਵਿੱਚ ਅਤੇ ਮਾਮਲਾ ਦਰਜ ਹੋ ਗਿਆ। ਹਾਲੇ ਦੋਸਤੋ ਮੀਡੀਆ ਵਿੱਚ ਮਾਮਲਾ ਇਹ ਬਹੁਤਾ ਉਛਲਿਆ ਨਹੀਂ ਸੀ, ਪਰ ਸਿਆਸੀ ਹਲਕਿਆਂ ਵਿੱਚ ਤਾਂ ਚਰਚਾ ਹੋਣ ਹੀ ਲੱਗ ਪੈਂਦੀ ਹੈ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੀ ਲਿੰਕ ਹਨ, ਉਹ ਵੀ ਸੱਤਾ ਵਿੱਚ ਰਹੇ ਹਨ। ਚੰਡੀਗੜ੍ਹ ਜ਼ੀਰਕਪੁਰ ਵਿੱਚ ਕੀ ਹੋ ਰਿਹਾ ਹੈ, ਵਰਕਰ ਜਾਂ ਪ੍ਰਸ਼ਾਸਨ, ਕਰਮਚਾਰੀਆਂ, ਅਧਿਕਾਰੀਆਂ ਰਾਹੀਂ ਉਹਨਾਂ ਨੂੰ ਵੀ ਪਤਾ ਲੱਗ ਹੀ ਜਾਂਦਾ ਹੈ। ਦੱਸਦੇ ਹਨ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਤੱਕ ਇਹ ਗੱਲ ਪਹੁੰਚੀ ਤਾਂ ਉਹਨਾਂ ਨੇ ਆਪਣੀ ਸਿਆਸੀ ਚਾਲ ਚੱਲ ਦਿੱਤੀ। ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜਦੋਂ ਪਤਾ ਲੱਗਾ ਕਿ ਉਹਨਾਂ ਖਿਲਾਫ ਹੁਣ ਕਾਰਵਾਈ ਹੋ ਸਕਦੀ ਹੈ ਜਾਂ ਹੋਣ ਵਾਲੀ ਹੈ, ਤਾਂ ਉਸ ਨੂੰ ਇਸ ਕਾਰਵਾਈ ਨੂੰ ਬਦਲੇ ਦੀ ਕਾਰਵਾਈ ਸ਼ੋਅ ਕਰਨ ਲਈ ਕਹਿੰਦੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਮੌਕਾ ਦਿੱਤਾ। ਅਕਾਲੀ ਦਲ ਦੀ ਚੁੱਕ ਵਿੱਚ ਆ ਕੇ ਉਹਨਾਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਵੱਡਾ ਬਿਆਨ ਦਿੱਤਾ।
ਹੜ੍ਹ ਵਾਸਤੇ, ਹੜ੍ਹ ਵੇਲੇ ਬਦ ਇੰਤਜ਼ਾਮੀ, ਇਸ ਸਭ ਲਈ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਉਸ ਦੀ ਨਲਾਇਕੀ ਦੱਸਦੇ ਹੋਏ ਨਿੰਦਿਆ। ਇੰਜ ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੜ੍ਹਾਂ ਵੇਲੇ ਮਾਨ ਸਰਕਾਰ ਨੂੰ ਭੰਡਣ ਲਈ ਇੱਕ ਚੰਗਾ ਠੋਸ ਕਾਰਨ ਮਿਲ ਗਿਆ ਅਤੇ ਹਰਮੀਤ ਸਿੰਘ ਪਠਾਨ ਮਾਜਰਾ ਉਹ ਮੀਡੀਆ ਵਿੱਚ ਇਹ ਪਰਸੈਪਸ਼ਨ ਬਣਾਉਣ ਵਿੱਚ ਕੁਝ ਹੱਦ ਤੱਕ ਕਾਮਯਾਬ ਹੋਏ। ਉਹਨਾਂ ਖਿਲਾਫ ਕਾਰਵਾਈ, ਇਹ ਕੇਸ ਇਹਨਾਂ ਬਿਆਨਾਂ ਕਰਕੇ ਹੋਇਆ ਹੈ, ਨਾ ਕਿ ਕਿਸੇ ਹੋਰ ਕਾਰਨ ਕਰਕੇ। ਇਹ ਹੁੰਦੀ ਹੈ ਸਿਆਸਤ ਦੋਸਤੋ। ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਤਾਂ ਦੋਸਤੋ ਇਸ ਵੇਲੇ ਸਰਕਾਰ ਹੈ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕੌਣ ਕੀ, ਖਾਸ ਕਰਕੇ ਉਹਨਾਂ ਦੇ ਐਮ ਐਲ ਏ ਮੰਤਰੀ ਉਹ ਕੀ ਕਰ ਰਹੇ ਹਨ। ਬੜੀਆਂ ਖੁਫੀਆ ਰਿਪੋਰਟਾਂ ਸਰਕਾਰ ਕੋਲ ਹੁੰਦੀਆਂ ਹਨ। ਦੋਸਤੋ, ਉਸਨੇ ਕਾਰਵਾਈ, ਪੁਲਿਸ ਕਾਰਵਾਈ ਥੋੜ੍ਹੀ ਜ਼ਿਆਦਾ ਹੀ ਚੰਗੀ ਤਰ੍ਹਾਂ ਕਰ ਦਿੱਤੀ ਹੈ। ਦੋਸਤੋ, ਦੱਸਦੇ ਹਨ ਕਿ ਹਰਿਆਣੇ ਕਰਨਾਲ ਵਿੱਚ ਇਸ ਐਮ ਐਲ ਏ ਦੇ ਰਿਸ਼ਤੇਦਾਰ ਰਹਿੰਦੇ ਸਨ, ਜਿੱਥੇ ਇਹ ਗਏ ਹੋਏ ਸਨ, ਉੱਥੋਂ ਹੀ ਐਮ ਐਲ ਏ ਸਾਹਿਬ ਫਰਾਰ ਹੋ ਗਏ। ਸੂਚਨਾ ਮੁਤਾਬਕ ਇਹਨਾਂ ਨੇ ਪੰਜਾਬ ਪੁਲਿਸ ਦੇ ਉੱਪਰ ਫਰਾਰ ਹੋਣ ਤੋਂ ਪਹਿਲਾਂ ਹਵਾਈ ਫਾਇਰ ਵੀ ਕੀਤੇ, ਜਦੋਂ ਕਿ ਉਸਦੀ ਰਿਸ਼ਤੇਦਾਰੀ ਵਾਲਾ ਪਰਿਵਾਰ ਇਸ ਤੋਂ ਬਿਲਕੁਲ ਨਾ ਨੁੱਕਰ ਕਰ ਰਿਹਾ ਹੈ। ਬਾਕੀ ਦੋਸਤੋ, ਤੁਹਾਡੀ ਆਪਣੀ ਸਮਝ ਹੈ ਕਿ ਕੋਈ ਸਿਟਿੰਗ ਐਮ ਐਲ ਏ ਆਪਣੀ ਹੀ ਸਰਕਾਰ ਵੇਲੇ ਆਪਣੀ ਹੀ ਸਟੇਟ ਦੀ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕਰ ਸਕਦਾ ਹੈ? ਤੁਸੀਂ ਜ਼ਰੂਰ ਦੱਸਿਓ ਕਮੈਂਟ ਵਿੱਚ। ਬਾਕੀ ਦੋਸਤੋ, ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਕੀ ਕੀਤਾ? ਏ ਕੇ ਸੰਤਾਲੀ ਲੈ ਕੇ ਤਾਂ ਪੰਜਾਬ ਪੁਲਿਸ ਦੀ ਪਾਰਟੀ ਵੀ ਗਈ ਹੋਵੇਗੀ। ਸੋ ਦੋਸਤੋ, ਇਸ ਕੇਸ ਵਿੱਚ ਮੁੱਕਦੀ ਗੱਲ ਇਹ ਹੈ ਕਿ ਕੁੱਲ ਮਿਲਾ ਕੇ ਸਿਆਸਤ ਹੀ ਕੀਤੀ ਗਈ ਹੈ ਪੰਜਾਬ ਵਿੱਚ।
ਇਸ ਤਰ੍ਹਾਂ ਸਰ ਹੱਕ ਹੀ ਨਹੀਂ ਬਣਦਾ ਸੀ ਉਹਨਾਂ ਦਾ ਆਉਣ ਦਾ। ਦੂਜੀ ਗੱਲ ਸਰ, ਸਾਡੇ ਘਰ ਅਸੀਂ ਖੁਦ ਅਸੀਂ ਡਰੇ ਪਏ ਹਾਂ ਸਵੇਰ ਦੇ, ਬੱਚੇ ਵੀ ਡਰੇ ਪਏ ਨੇ, ਸਾਡਾ ਕੋਈ ਬੱਚਾ ਸਕੂਲ ਵੀ ਨਹੀਂ ਗਿਆ।
एमएलए जो हैं, जो पठान माजरा जी हैं, वो आपके रिश्तेदार हैं जी?
ਹਾਂਜੀ ਹਾਂਜੀ ਸਰ, ਰਿਸ਼ਤੇਦਾਰ ਨੇ।
तो वो कल आए थे जी?
ਨਾਰਮਲੀ ਸਰ ਰਿਸ਼ਤੇਦਾਰ ਤਾਂ ਰਿਸ਼ਤੇਦਾਰ ਕੋਲ ਆਏਗਾ ਹੀ ਸਰ।
वो कल आए हुए थे?
ਹਾਂਜੀ, ਉਹ ਤਾਂ ਪਹਿਲਾਂ ਹੀ ਆਏ ਹੋਏ ਸੀ, ਅੱਗੇ ਗਏ ਹੋਏ ਸੀ, ਅੱਗੋਂ ਆ ਗਏ ਸੀ ਸਰ।
तो ऐसा तो नहीं कि वो छुपने आए हो, ऐसा कोई जानकारी?
ਨਾ ਨਾ ਸਰ, ਐਵੇਂ ਦੀ ਕੋਈ ਗੱਲ ਨਹੀਂ। ਅੱਗੇ ਪਿੱਛੇ ਸਰ ਸਾਰੇ ਪਿੰਡ ਨੂੰ ਪਤਾ ਹੈ, ਖੜੇ ਨੇ ਵੀਰ ਜੀ ਹੁਣੀ, ਉਹ ਤੇ ਆਉਂਦੇ ਹੀ ਰਹਿੰਦੇ ਨੇ ਸਰ।
तो जैसे ही पुलिस आई तो लाडी जी उनको ले गए यहाँ से, निक- निकल गए यहाँ से?
ਨਹੀਂ ਨਹੀਂ, ਲਾਡੀ ਭਾਜੀ ਵਾਰੀ ਤੇ ਪਹਿਲਾਂ ਹੀ ਇੱਥੇ ਹੀ ਰਹੇ ਨੇ, ਪੁੱਛ ਲਓ, ਆਹ ਸਾਰੇ ਬੰਦਿਆਂ ਦੇ ਨਾਲ ਹੀ ਤੇ ਹੈ ਸੀ ਉਹ। ਉਹ ਤਾਂ ਬਾਅਦ ਚੋਂ ਸਭ ਦੇ ਸਾਹਮਣੇ ਤਿਆਰ ਹੋ ਕੇ ਗਏ ਨੇ, ਸਭ ਦੇ ਸਾਹਮਣੇ ਨਿਕਲੇ ਨੇ।
मतलब एमएलए साहब नहीं मिले उनको पुलिस को?
ਨਹੀਂ ਨਹੀਂ ਸਰ।
तो किस समय पहुंचे थे पुलिस वाले यहाँ पर?
ਹਾਂਜੀ ਹਾਂਜੀ,
तो कोई
ਐਮਐਲਏ ਸਾਹਿਬ ਮਿਲੇ।
ਐਮਐਲਏ ਸਾਹਿਬ ਇੱਥੇ ਹੀ ਸੀ ਜਦੋਂ ਪੁਲਿਸ ਆਈ ਉਹਨਾਂ ਦੀ ਕੋਲ ਹੀ ਸੀ।
गोली चलाई? अच्छा, तो लेके नहीं गए उनको?
ਹਾਂਜੀ।
कोई गोली तो नहीं चलाई आप लोगों के ऊपर?
ਨਹੀਂ ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤੇ ਖੁਦ ਡਰੇ ਪਏ ਹਾਂ ਸਰ, ਸਾਡੇ ਬੱਚੇ ਵੀ ਨੇ, ਵੇਖ ਲਓ ਸਾਹਮਣੇ, ਕੋਈ ਗੋਲੀ ਵਾਲੀ ਗੱਲ ਨਹੀਂ।
कि ऐसी अफवाहें फैल रही हैं कि पुलिस के ऊपर हमला हुआ,
ਪਾਣੀ ਧਾਣੀ ਪਿਆਇਆ, ਚਾਹ ਪਿਆਈਏ ਸਭ ਨੂੰ। ਨਹੀਂ ਸਰ, ਲੰਗਰ ਛਕ ਕੇ ਗਏ ਨੇ, ਸਬਜ਼ੀ ਰੋਟੀ ਬਣੀ ਪਈ ਹੈ, ਸਭ ਕੁਝ।
ਲੰਗਰ ਛਕ ਕੇ ਗਈ ਹੈ ਪੰਜਾਬ ਪੁਲਿਸ, ਐਮਐਲਏ ਸਾਹਿਬ ਨੂੰ ਮਿਲੇ ਨੇ।
ਥੋੜਾ ਜਿਹਾ ਟਾਈਮ ਵੇਖ ਕੇ ਤੇ ਅਸੀਂ ਆਪ ਪੁਲਿਸ ਦੇ ਕੋਲ ਜਾਵਾਂਗੇ ਵੀ ਕੀ ਗੱਲ ਏ, ਵੀ ਸਾਡਾ ਬੰਦਾ ਦੱਸੋ।
ਪੰਜਾਬ ਪੁਲਿਸ ਆਈ ਏ, ਲੋਕ ਲੰਘ ਕੇ ਆਈਏ, ਗੇਟ ਟੱਪ ਕੇ ਆਈਏ। ਅੱਗੇ ਐਮਐਲਏ ਸਾਹਿਬ ਇੱਥੇ ਸੁੱਤੇ ਸਨ, ਉਹਨਾਂ ਦਾ ਆ ਕੇ ਘੇਰਾ ਕਰ ਲਿਆ। ਘੇਰਾ ਕਰਨ ਤੋਂ ਬਾਅਦ ਐਮਐਲਏ ਸਾਹਿਬ ਨੇ ਗੱਲ ਕੀਤੀ ਏ, ਲਾਡੀ ਨੇ ਵੀ, ਪ੍ਰਧਾਨ ਜੀ ਨੇ, ਸਾਡੇ ਸਰਪੰਚ ਸਾਹਿਬ ਨੇ ਤੇ ਉਹਨਾਂ ਵੀ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਲੰਗਰ ਪੱਕਿਆ, ਲੰਗਰ ਛਕਾਇਆ ਗਿਆ ਪੰਜਾਬ ਪੁਲਿਸ ਨੂੰ। ਲੰਗਰ ਛਕਾਉਣ ਤੋਂ ਬਾਅਦ ਪੰਜਾਬ ਪੁਲਿਸ ਨੇ ਆਪ ਜਿਹੜੀ ਗੱਲ ਕਰਕੇ ਤੇ ਉਹਨਾਂ ਨੂੰ ਗਏ ਨੇ। ਲਾਡੀ ਅਲੱਗ ਗੱਡੀ 'ਚ ਗਿਆ ਹੈ, ਐਮਐਲਏ ਸਾਹਿਬ ਅਲੱਗ ਗੱਡੀ 'ਚ ਗਏ ਨੇ।
तो इस तरह की अफवाहें फैल रही हैं कि पुलिस उनको लेके जा रही थी और वो रास्ते से भाग गए हैं।
ਕੋਈ ਇੱਥੇ ਗੋਲੀ ਨਹੀਂ ਚੱਲੀ ਜੀ। ਸਰ, ਇੱਥੇ ਲੰਗਰ ਛਕਿਆ ਜੀ, ਕੋਈ ਭੱਜਣ ਵਾਲੀ ਗੱਲ ਨਹੀਂ।
कोई
ਪਿੰਡ ਸਾਰਾ ਗਵਾਹ ਹੈ, ਸਾਰੇ ਕੈਮਰੇ ਨੇ, ਗਲੀਆਂ 'ਚ ਕੈਮਰੇ ਨੇ। ਜੇ ਪੰਜਾਬ ਪੁਲਿਸ ਨਾਲ ਗੱਲ ਹੋ ਗਈ ਏ, ਐਮਐਲਏ ਸਾਹਿਬ ਨੇ ਖੁਦ ਗੱਲ ਕਰਕੇ ਖੁਦ ਗਏ ਨੇ। ਇਹ ਨਹੀਂ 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 ਸਰ, ਕੋਈ ਕੋਈ ਘਾਇਲ ਨਹੀਂ ਹੋਇਆ, ਕੋਈ ਗੱਲ ਨਹੀਂ।
कोई हमला तो नहीं हुआ पंजाब पुलिस के रास्ते में, कोई ऐसा कोई घायल हुआ हो?
ਚਾਹ ਵੀ ਪੀਤੀ ਹੈ, ਲੰਗਰ ਵੀ ਛਕਿਆ, ਸਾਰੇ ਗੱਲ ਹੋਇਆ, ਸਹਿਮਤੀ ਨਾਲ ਇੱਥੋਂ ਬਾਹਰ ਗਏ ਨੇ। ਉਸ ਤੋਂ ਬਾਅਦ ਕੋਈ ਦਿੱਕਤ ਨਹੀਂ, ਉਹ ਆਪਣੀ ਗੱਡੀ ਚਲੇ ਗਏ ਨੇ, ਉਹ ਆਪਣੀ ਚਲੇ ਗਏ ਨੇ। ਇੱਕ ਗੱਡੀ ਫੋਰਚੂਨਰ ਜਿਹੜੀ ਪੰਜਾਬ ਪੁਲਿਸ ਵਾਲੇ ਲੈ ਗਏ ਨੇ, ਉਹਦੇ ਨਾਲ ਬੰਦੇ ਸਨ। ਐਮਐਲਏ ਸਾਹਿਬ ਨੂੰ ਇਹ ਨਹੀਂ ਪਤਾ ਉਹਨਾਂ ਕਿੱਧਰ ਭੇਜਿਆ, ਕਿੱਧਰ ਨਹੀਂ ਭੇਜਿਆ।
ਆਮ ਆਦਮੀ ਪਾਰਟੀ ਦੀ ਸਰਕਾਰ ਉੱਪਰ ਦੋਸਤੋ ਹਮੇਸ਼ਾ ਤੋਂ ਹੀ ਇਹ ਇਲਜ਼ਾਮ ਲੱਗਦੇ ਹਨ ਕਿ ਜੋ ਵੀ ਉਹਨਾਂ ਦੇ ਖਿਲਾਫ ਬੋਲਦਾ ਹੈ, ਇਹ ਉਸ ਖਿਲਾਫ ਪੂਰਾ ਧੱਕਾ ਕਰਦੇ ਹਨ। ਪੰਜਾਬ ਪੁਲਿਸ, ਸਰਕਾਰੀ ਤੰਤਰ ਪੂਰਾ ਵਰਤਦੇ ਹਨ ਅਤੇ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਨ। ਦੋਸਤੋ, ਇਸ ਕੇਸ ਵਿੱਚ ਵੀ ਪੁਲਿਸ ਪਾਰਟੀ ਭੇਜ ਕੇ ਉਹੀ ਗਲਤੀ ਦੁਹਰਾਈ ਗਈ ਲੱਗਦੀ ਹੈ, ਜਾਂ ਜਾਂ ਫਿਰ ਦੋਸਤੋ ਇੰਜ ਵੀ ਤਾਂ ਹੋ ਸਕਦਾ ਹੈ ਕਿ ਹੜ੍ਹਾਂ ਵੇਲੇ ਮੀਡੀਆ ਦੀਆਂ ਸੁਰਖੀਆਂ, ਹੜ੍ਹਾਂ ਵਿੱਚ ਹੋਏ ਨੁਕਸਾਨ, ਹੜ੍ਹਾਂ ਵੇਲੇ ਕਿੱਥੇ ਨੇ ਆਮ ਆਦਮੀ ਪਾਰਟੀ ਦੇ ਨੇਤਾ, ਟੋਪ ਲੀਡਰਸ਼ਿਪ ਇਹ ਬਣੀਆਂ ਹੋਈਆਂ ਸਨ। ਹੜ੍ਹਾਂ ਨੂੰ ਨਜਿੱਠਣ ਵਿੱਚ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਇਹ ਨਾਕਾਮ ਹੈ। ਇਹਨਾਂ ਸੁਰਖੀਆਂ ਦੀ ਥਾਂ ਹੋ ਸਕਦਾ ਹੈ ਕਿ ਇਹ ਚਾਹੁੰਦੇ ਹਨ ਕਿ ਪਠਾਨ ਮਾਜਰਾ ਉਹਨਾਂ ਦੀ ਚਰਚਾ ਹੋਵੇ, ਉਹਨਾਂ ਦੀ ਅਰੈਸਟ ਦੀ ਚਰਚਾ। ਬਾਕੀ ਇਹਨਾਂ ਦੀ ਬੱਲੇ ਬੱਲੇ ਵੀ ਹੋ ਜਾਵੇ ਕਿ ਕਿਵੇਂ ਆਮ ਆਦਮੀ ਪਾਰਟੀ ਆਪਣੇ ਹੀ ਐਮਐਲਏ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਬਾਕੀ ਦੋਸਤੋ, ਇਸ ਵਾਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਸ ਮਾਮਲੇ ਵਿੱਚ ਫੇਲ ਰਹੀ, ਉਹ ਮੀਡੀਆ ਮੈਨੇਜ ਕਰਨ ਵਿੱਚ ਲਗਭਗ ਸਫਲ ਹੀ ਰਹੀ। MLA harmeet singh pthanmajra ਦਾ ਕੇਸ ਘਟਨਾ ਮੀਡੀਆ ਵਿੱਚ ਸੁਰਖੀਆਂ ਬਟੋਰ ਹੀ ਨਾ ਸਕੀ। ਹੜ੍ਹ ਪੀੜਤਾਂ ਦੇ ਦੁੱਖ ਤਕਲੀਫ, ਲੋਕਾਂ ਦਾ ਆਪ ਮੂਹਰੇ ਅੱਗੇ ਹੋ ਕੇ ਇੱਕ ਦੂਜੇ ਦੀ ਮਦਦ ਕਰਨਾ, ਉਹੀ ਦੋਸਤੋ ਇਹਨਾਂ ਦਿਨਾਂ ਵਿੱਚ ਮੀਡੀਆ ਦੀਆਂ ਸੁਰਖੀਆਂ ਬਣਿਆ ਰਿਹਾ ਅਤੇ ਛਾਇਆ ਰਿਹਾ। ਬਾਕੀ ਦੋਸਤੋ, ਕਿੱਥੇ ਹੈ ਉਹ ਫਰਾਰ ਐਮਐਲਏ? ਸੱਤਾਧਾਰੀ ਪਾਰਟੀ ਦਾ ਐਮਐਲਏ ਦੋਸਤੋ ਫਰਾਰ ਹੋਵੇ ਅਤੇ ਸਰਕਾਰ, ਪ੍ਰਸ਼ਾਸਨ, ਸਿਕਿਉਰਿਟੀ ਪ੍ਰੋਵਾਈਡ ਕਰਵਾਉਣ ਵਾਲੀਆਂ ਸੰਸਥਾਵਾਂ, ਸਿਸਟਮ, ਪੁਲਿਸ ਐਡਮਿਨਿਸਟ੍ਰੇਸ਼ਨ ਉਸ ਨੂੰ ਪਤਾ ਹੀ ਨਾ ਹੋਵੇ, ਇੰਜ ਦੋਸਤੋ ਹੋ ਹੀ ਨਹੀਂ ਸਕਦਾ। ਤੁਹਾਡੀ ਕੀ ਰਾਏ ਹੈ ਦੋਸਤੋ ਕਿ ਸਨੌਰ ਦਾ ਐਮਐਲਏ ਐਚ ਐਸ ਪਠਾਨ ਮਾਜਰਾ ਕੀ ਸੱਚਮੁੱਚ ਹੀ ਇੱਕ ਆਮ ਆਦਮੀ ਸੀ? ਕੀ ਸਨੌਰ ਦਾ ਇਹ MLA harmeet singh pthanmajra ਸੱਚਮੁੱਚ ਹੀ ਇੱਕ ਆਮ ਆਦਮੀ ਸੀ, ਕੱਟੜ ਇਮਾਨਦਾਰ ਪਾਰਟੀ ਦਾ ਇੱਕ ਕੱਟੜ ਇਮਾਨਦਾਰ ਨੇਤਾ? ਕੀ ਦੋਸਤੋ ਉਸ ਨੂੰ ਗਲਤ ਫਸਾਇਆ ਜਾ ਰਿਹਾ ਹੈ, ਜਾਂ ਇਹਨਾਂ ਦਿਨਾਂ ਵਿੱਚ ਦੋਸਤੋ ਉਸ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਅਤੇ ਫਰਾਰ ਹੋਣਾ ਇਹ ਇੱਕ ਸ਼ੋਸ਼ਾ ਮਾਤਰ ਹੀ ਸੀ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਸ਼ੇਅਰ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।